ਅੱਜ ਜੀ ਸਭਾ ਦਾ ਦੂਜਾ ਦਿਨ, ਕੱਲ੍ਹ ਨਾਲੋਂ ਭੀੜ ਬਹੁਤ ਜ਼ਿਆਦਾ। ਆਪਣੇ ਲੰਗਰ ਦੇ ਵਿੱਚ ਸੇਵਾਦਾਰ ਸੇਵਾ ਕਰਦੇ ਹੋਏ। ਧਿਆਨ ਨਾਲ, ਧਿਆਨ ਨਾਲ। ਲਓ ਜੀ, ਜਿੱਦਾਂ ਕਿ ਤੁਹਾਨੂੰ ਪਤਾ ਸੀਗਾ, ਕੱਲ੍ਹ ਸੇਵਾ ਕਰਦੇ ਟਾਈਮ ਆਪਣੇ ਘਲਾੜ 'ਚ ਤਕਨੀਕੀ ਪ੍ਰੋਬਲਮ ਆ ਗਈ ਸੀਗੀ ਤੇ ਅੱਜ ਮੁਰੰਮਤ ਕਰੀ ਰਾਤ ਬੰਦਿਆਂ ਨੇ ਤੇ ਉਸ ਤੋਂ ਉਪਰੰਤ ਅੱਜ ਚੱਲ ਰਿਹਾ ਪ੍ਰੋਪਰ। ਕੰਮ ਖੜ ਜਾਂਦਾ ਛੋਟੀ ਜਿਹੀ ਚੀਜ਼ ਬਿਨਾਂ। ਆਹ ਮੁੰਡਾ ਸੇਵਾ ਕਰਦੇ ਹੋਏ। ਨਾਲ ਦੀ ਨਾਲ ਵੇਸਟ ਸਾਈਡ ਤੇ। ਦੋ ਦੋ ਹੀ ਲਾਈਂ ਧਿਆਨ ਨਾਲ, ਹੱਥ ਪਿੱਛੇ ਕਰਕੇ।
ਆ ਜਾਓ ਜੀ, ਆ ਜਾਓ ਠੰਡਾ।
ਉਹ ਟੋਕਰੇ 'ਚ ਇਕੱਠ ਪੂਰਾ ਕਰਿਆ ਟਾਪੇ ਦੇ ਆਲੇ ਦੁਆਲੇ ਭੱਜਦਾ ਟਾਪਾ।
ਗਲਾਸ ਚੱਕ ਕੇ ਪਿੱਛੇ ਹੋ ਜਾ ਕਰੋ ਮੇਰੇ ਵੀਰ, ਹੱਥ ਬੰਨ ਕੇ ਬੇਨਤੀ ਹੈ ਜੀ, ਗਲਾਸ ਚੱਕ ਕੇ ਪਿੱਛੇ ਹੋ ਜਾਇਆ ਕਰੋ।
ਲਓ ਜੀ, ਦੂਜੀ ਟਰਾਲੀ ਪਰ ਤੇ ਗੰਨਾ ਲੱਗ ਗਿਆ ਲੈਣ, ਇੱਕ ਟਰਾਲੀ ਹੋ ਗਈ ਖਤਮ।
ਆ ਜਾਓ ਵੀ, ਆ ਜਾਓ ਪਿਆਰਿਓ, ਆ ਜਾਓ।
ਰਸ਼ ਪੂਰਾ ਹੈ, ਪੂਰਾ ਰਸ਼ ਹੈ ਇਸ ਟਾਈਮ। ਨਾ ਗਲਾਸ ਪੂਰੇ ਹੋ ਰਹੇ ਹੈ, ਰਸ ਵੀ ਚੱਲਦਾ ਹੈ।
ਠੰਡੇ ਮੰਨੇ ਗਏ ਤੁਸੀਂ, ਆ ਜਾਓ ਮੇਰੇ ਵੀਰੋ, ਛਕ ਲਓ ਤਾਜ਼ਾ ਰਸ ਗੰਨੇ ਦਾ। ਆ ਜਾਓ ਪਿਆਰਿਓ, ਆ ਜਾਓ। ਬਈ ਚੱਕ ਕੇ ਗਲਾਸ ਪਿੱਛੇ ਭੱਜਿਆ ਨਹੀਂ ਜਾਣਾ, ਥੋੜਾ ਥੋੜਾ ਵੀਰ ਮੇਰੇ, ਮਗਰ ਫੇਰ ਮਿਲੀ ਜਾਵੇ। ਇਹ ਬੇਨਤੀ ਹੈ ਸਾਡੀ ਹੱਥ ਬੰਨ ਕੇ। ਸ਼ਾਬਾ ਬਈ ਸ਼ਾਬਾ, ਚੱਕੀ ਚਲੋ, ਗਲਾਸ ਲਿਆਈ ਚਲੋ ਬਈ ਫਟਾਫਟ ਸਾਫ਼ ਕਰਕੇ ਜਵਾਨੋ,
ਜਿਹੜਾ ਸੇਵਾਦਾਰ ਜਿਹੜੀ ਜਗ੍ਹਾ ਲੱਗਿਆ ਬਸ ਉਸੇ ਜਗ੍ਹਾ ਕੰਮ ਚੱਲ ਰਿਹਾ।
ਸਾਫ਼ ਗਲਾਸ ਭੇਜੀ ਜਾ ਫਟਾਫਟ। ਚੱਕ ਲੋ ਪੁੱਤਰਾ, ਚੱਕ ਲੋ।
ਲਓ ਜੀ, ਸੰਝ ਦਾ ਵੇਲਾ ਹੋ ਗਿਆ ਹੈ, ਸੰਗਤ ਵਿੱਚ ਬਹੁਤ ਘਟ ਗਈ ਹੈ ਹੌਲੀ ਹੌਲੀ। ਸਾਡੇ ਸੇਵਾਦਾਰ ਵੀ ਲੱਗੇ ਹੋਏ ਰੈਸਟ ਮੋਡ ਪਰ। ਹਾਂਜੀ,
ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ ਬਾਈ, ਹੁਣ ਮਾੜਾ ਜਿਹਾ ਸਾਹ ਮਿਲਿਆ।
ਹੋ ਗਏ ਫਿਰ। ਹੂੰ
ਇਹ ਸਵੇਰ ਦੇ ਲੱਕ ਦੂਰੇ ਹੋਏ ਹੋਏ ਆ ਅੱਜ ਸਾਰੇ ਬੰਦੇ, ਹੁਣ ਪੱਧਰ ਦੀ ਰੈਸਟ ਪਰ ਬੈਠੇ ਆ।
ਹੂੰ
ਟਾਮਾ ਟਾਮਾ ਜਿਹਾ ਕੰਮ ਚੱਲਦਾ। ਬਾਕੀ ਦੇਖੋ ਸੰਗਤ ਤਾਂ ਚਲੋ ਹੁਣ ਵੀ ਬਥੇਰੀ ਆ,
ਹੂੰ ਪਰ ਪਹਿਲਾਂ ਨਾਲੋਂ ਫਰਕ ਪੈ ਗਿਆ, ਜਿੱਕਣੇ ਪਹਿਲਾਂ ਜ਼ੋਰ ਜ਼ਿਆਦਾ ਦੁਪਹਿਰੇ ਨੂੰ।
ਪਹਿਲਾਂ ਤਾਂ ਬਹੁਤ ਜ਼ੋਰ ਦਾ, ਗਲਾਸ ਵੀ ਨਹੀਂ ਪੂਰੇ ਹੋਏ ਕਿ ਨਹੀਂ।
ਹੂੰ ਬਿਲਕੁਲ।
ਬਾਕੀ ਆਪਣੇ ਬੰਦਿਆਂ ਨੂੰ ਮੁਲਾਜ਼ਮ ਉਹਨਾਂ ਨੂੰ ਲੱਗੇ ਹੋਏ ਆ ਹਲੇ ਵੀ।
ਹਾਂ, ਹਾਂਜੀ ਦਲਵੀਰ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਹਾਂਜੀ ਸਿਮਰਨ, ਚੱਲ ਰਹੀ ਸੇਵਾ?
ਵਧੀਆ ਬਾਈ। ਬਾਂਹ ਦੁਖਣ ਬਾਂਹ ਦੁਖਣ ਲੱਗ ਗਈ।
ਹਾਂ, ਖਿੱਚ ਕੇ ਰੱਖੋ ਕੰਮ।
ਦੁਪਹਿਰ ਨੂੰ ਤਾਂ ਰਸ਼,
ਇਹ ਵੀ ਤਿੰਨ ਦਿਨ ਹੁੰਦੇ ਆ ਵੀਰੇ, ਬਾਹਾਂ ਦੁਖਦੀਆਂ ਹੁਣ ਦੁਖੀ ਜਾਣ, ਬਦਲ ਬਦਲ ਕੇ ਵਰਤ ਲਓ ਜੀ।
ਦੁਪਹਿਰ ਨੂੰ ਤਾਂ ਰਸ਼ ਪੂਰਾ ਤਾ, ਹੁਣ ਘਟ ਗਿਆ।
ਹਾਂ ਹੂੰ
ਸਵੇਰ ਵਾਲਾ ਕੰਮ ਹੋ ਗਿਆ, ਸਵੇਰ ਵਾਲਾ ਕੰਮ।
ਨਾਲ ਪਤਾ ਕਿਆ ਚੱਕਰ ਆ, ਗਰਮੀ 'ਚ ਜ਼ਿਆਦਾ ਪੀ ਹੁੰਦਾ ਹੈ, ਠੰਡ 'ਚ ਘੱਟ ਪੀ ਹੁੰਦਾ।
ਹਾਂ ਹੂੰ ਬਿਲਕੁਲ।
ਹੋਰ ਤਾਂ ਕੋਈ ਚੱਕਰ ਨਹੀਂ।
ਹੋਰ ਜੀ ਫਿਰ?
ਬਸ ਠੀਕ ਹੈ ਬਾਈ।
ਕੱਲ ਕਹਿੰਦੇ ਬਹੁਤ ਅਲਝੇ ਰਹੇ।
ਕੱਲ ਤਾਂ ਤੈਨੂੰ ਪਤਾ ਹੀ ਹੈ ਕੱਲ ਕਿਆ ਕੇਸ ਹੋਇਆ ਕਿਆ ਨਹੀਂ ਹੋਇਆ, ਜਾਣੀ ਕਿ ਸ਼ਾਮ ਨੂੰ ਚੱਲਦਾ ਕਰਤਾ, ਅੱਜ ਸਾਰੀ ਦਿਹਾੜੀ ਚੱਲਦਾ ਰਿਹਾ, ਵਧੀਆ, ਬਹੁਤ ਵਧੀਆ ਚੱਲਿਆ।
ਹਾਂ, ਵਧੀਆ ਰਿਹਾ ਅੱਜ ਦਾ।
ਹਾਂ, ਕੱਲ ਜਿਹੜੀ ਬ੍ਰੇਕਡਾਊਨ ਖਾਸੀ ਹੋ ਗਈ
ਹੂੰ
ਕੱਲ ਰਸਤਾ। ਅੱਜ ਅੱਜ ਚੱਲ ਇਹਨੇ ਤਾੜ 'ਚ ਜਮੇ ਰਸ ਪੂਰਾ ਪੂਰਾ ਰਿਹਾ।
ਹਾਂ,
ਲਾਉਨੇ ਆ ਹੁਣ ਫੇਰ।
ਫੇਰ ਸਟਾਰਟ ਮਾਰਨਾ ਪੈਣਾ।
ਹਾਂ ਹਾਂ ਕਰਦੇ ਆ, ਬਸ ਇੱਕ ਵਾਰ ਗੰਨਾ ਲਾ ਲਵੇ
ਹੂੰ
ਤੇ ਐ ਨਾਲ ਦੀ ਨਾਲ ਚੱਲੀ ਜਾਂਦਾ ਜਿੰਨਾ ਕੰਮ ਹੈਗਾ ਕਿ ਨਹੀਂ।
ਬਿਲਕੁਲ। ਹੂੰ ਦੂਜਾ ਗਵਲਾ ਦਵਾਨ।
ਅੱਜ ਦੂਜਾ ਦਿਨ ਹੈ ਦੀਵਾਨਾਂ ਦਾ, ਹਾਂ ਕਬਲਾ ਦੀਵਾਨ ਕਹਿ ਲੈਂਦੇ ਆ, ਚਾਹੇ ਦੂਜਾ ਦਿਨ ਸਭਾ ਦਾ ਕਹਿ ਲਓ।
ਹੂੰ
ਕੱਲ ਨੂੰ ਆਖਰੀ,
ਕੱਲ ਨੂੰ ਆਖਰੀ। ਠੀਕ ਠੀਕ।
ਕੱਲ ਨੂੰ ਕੱਲ ਨੂੰ ਭੋਗ ਪੈਣੇ ਆ ਉਰੇ ਸਾਰੇ ਗੁਰਦੁਆਰਾ ਸਾਹਿਬ 'ਚ। ਫਿਰ ਨਿਹੰਗ ਸਿੰਘਾਂ ਦਾ ਕੀਲਾ ਪਟਾਈ ਵੀ ਚੱਲਣੀ ਹੈ।
ਕੀਲਾ ਵਟਾਈ ਵੀ ਚੱਲਣੀ ਕੱਲ ਨੂੰ।
ਹਾਂ, ਉਹ ਕੱਲ ਨੂੰ ਹੋਣਾ ਸਾਰਾ ਕੰਮ।
ਹੂੰ ਮੌਕਾ ਮਿਲਿਆ ਦਿਖਾਵਾਂਗੇ। ਹੈਂ।
ਮੌਕਾ ਤਾਂ ਉਰੀ ਤੇ ਨਹੀਂ ਜਾਨ ਛੁੱਟਦੀ, ਮੌਕਾ ਕਿੱਥੇ ਮਿਲਣਾ ਕਿ ਨਹੀਂ।
ਹੂੰ ਇਹ ਵੀ ਹੈ। ਬਿਲਕੁਲ, ਇੱਥੇ ਰਹਿ ਨਹੀਂ ਵੇਲ ਹੁੰਦਾ।
ਹੋਰ ਕੀ ਆ, ਸਾਡੀ ਇਹਨਾਂ ਅਨਾਉਂਸਮੈਂਟ ਕਰਦੀ ਨੇ ਦੋ ਯੂਨਿਟਾਂ ਛੱਡ ਲਈਆਂ।
ਬਿਲਕੁਲ, ਉਹ ਗਿਆ ਹੋਇਆ, ਉਹ ਆ ਗਿਆ ਬੰਦਾ ਲੈ ਕੇ।
ਆ ਗਿਆ, ਪਤਾ ਨਹੀਂ ਲੈ ਕੇ ਆਇਆ, ਪਤਾ ਨਹੀਂ ਨਹੀਂ ਲੈ ਕੇ ਆਇਆ।
ਹਨਾ ਆ ਗਿਆ ਉਹ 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 ਲਿਫਾਫੇ ਜਿਹੇ ਚ ਪੈਕ ਕਰੀਆਂ ਪਈਆਂ। ਆ ਜਾਓ।
ਮੈਂ ਕਿਹਾ ਸਾਡੀ ਤਾਂ ਅਨਾਉਂਸਮੈਂਟ ਕਰਦੀ ਨੇ ਦੋ ਯੂਨਿਟਾਂ ਛੱਡ ਲਈਆਂ ਉਰੇ।
ਹਾਂ, ਉਹ ਕਹਿੰਦੇ ਚਲਾਉਣਾ ਨਹੀਂ ਹੁਣ,
ਚਲਾਉਣਾ ਇੱਕ ਵਾਰ ਗੰਨੇ ਉਤਾਰ ਲਵੇ ਉਹ
ਚਲਾ ਲਓ, ਉਧਰ ਮੁੱਕ ਗਿਆ ਰਹਾ ਉਹਦੇ।
ਉਹਦੇ ਵੀ ਨਹੀਂ ਮੁੱਕ, ਉਹਦੇ ਮੁੱਕ ਲਿਆ ਘਲਾੜ ਚ ਕੜਾਹੇ ਚ।
ਜਿਹੜੇ ਕੱਢੇ ਉਹ ਹਿਸਾਬ ਦਾ ਹੀ ਆ ਜੀ।
ਨਾਲ ਦੀ ਨਾਲ ਦੀ ਨਾਲ ਬਸ
ਹਾਂ, ਹਿਸਾਬ ਦਾ ਹੀ ਕੱਢੇ ਉਹ।
ਕਹਿ ਦੇ ਉਹਨੂੰ ਮਾੜਾ ਜਿਹਾ ਵੀ ਲਾ ਲਵੇ।
ਬਾ ਬੰਦੇ ਬੈਠੇ ਆ ਲਾਉਣ ਨੂੰ, ਖੜੇ ਆ, ਮਾਰਦੇ ਕਹਿ ਕੇ ਸੈਲਫ। ਨਵੀਆਂ ਹੀ ਆਈਆਂ।
ਨਾ ਨਾ ਪੱਤਾ ਪੈ ਗਿਆ ਉਹਦਾ ਹੀ, ਕੱਲ ਨੂੰ ਕੱਲ ਨੂੰ ਆਹੀ ਰਹਿ ਗਿਆ ਬਸ।
ਚਾਚਾ ਕੱਢ ਲਈਏ ਥੋੜਾ ਜਿਹਾ ਹੋਰ। ਹਾਂ,
ਗੁਰਜੀਵਨ ਉਹ ਲਾਉਂਗਾ ਗੰਨੇ।
ਚੱਲ ਵੀਰ ਮਾਰ ਤੂੰ ਸੈਲਫ, ਗੰਨੇ ਆਪ ਹੀ ਲਾਉਣ ਲੱਗ ਜਾਣਾ ਇਹਨਾਂ ਨੇ। ਲੈ ਬਾਬੇ ਦਾ ਨਾਮ।
ਉਹ ਪਰਲਾ ਗੇਅਰ ਨਿਊਟਰਲ ਕਰਿਆ ਹੋਇਆ, ਦੋਹੇ ਕਰੇ ਆ ਮੇਰੇ।
ਆਹ ਪਰਲਾ ਵੀ ਆ, ਮੈਂ ਸਾਰੇ ਨੋਟ ਕਰਦਾ।
ਆ ਵੀ ਕਰਿਆ ਹੋਇਆ, ਦੂਆ ਵੀ ਕਰਿਆ ਹੋਇਆ।
ਕਹਿ ਦੇ ਮਾੜਾ ਜਿਹਾ।
ਚਲਾਏ ਤੋਂ ਆਪੇ ਲਾ ਲੈਣੇ ਉਹਨਾਂ ਨੇ, ਹਾਈ ਚ ਪਾ ਲਈ ਉਧਰ।
ਤੂੰ ਪਿੱਛੇ ਲੁਕੀ ਜਾਂਦਾ ਹੈ, ਕਿਆ ਚੱਕਰ ਹੈ? ਦੱਸ ਦੇ। ਲਓ ਜੀ, ਸਾਡੇ ਸੇਵਾਦਾਰ ਬੈਠੇ ਨੇ ਰੈਸਟ ਮੋਡ 'ਤੇ ਲੱਗੇ ਹੋਏ ਨੇ। ਹੁਣ ਕੁਹਾੜੀ ਸ਼ੁਰੂ ਹੋ ਗਈ। ਹਾਂਜੀ, ਰੈਸਟ ਚੱਲ ਰਹੀ ਹੈ। ਇਹ ਸਾਡੇ ਪਿੰਡ ਦੇ ਸੇਵਾਦਾਰ।
ਉਹ ਵੀ ਟਰੈਕਟਰ ਚਲਾਤਾ ਦੁਬਾਰਾ ਆਪਾਂ ਨੇ। ਇੱਧਰ ਵੀ ਭਾਂਡੇ ਖਾਲੀ ਹੋ ਗਏ, ਇੱਧਰ ਵੀ ਨਾਲ ਦੀ ਨਾਲੇ ਚੱਲ ਰਿਹਾ ਕੰਮ। ਉਧਰ ਨਾਲ ਦੀ ਨਾਲੇ ਗੰਨਾ ਲਾ ਰਹੇ ਆ, ਨਾਲ ਦੀ ਨਾਲੇ ਲੱਗ ਰਿਹਾ, ਸਾਰਾ ਕੁਝ ਨਾਲ ਦੀ ਨਾਲੇ ਲੱਗ ਰਿਹਾ। ਬਾਕੀ ਸੰਤਰਾ, ਕਿੰਨੂ, ਨਿੰਬੂ ਜੋ ਚੱਲਦਾ। ਇਹ ਟਾਈਮ ਆ ਕੇ ਤਾਂ ਇੱਕ ਵਾਰ ਸੇਵਾਦਾਰ ਥੱਕ ਜਾਂਦੇ ਆ ਐਨ ਪੂਰੇ।
ਆਜੋ ਜੀ, ਆਜੋ ਪਿਆਰਿਓ, ਆਜੋ ਆਜੋ ਮਿੱਤਰ ਪਿਆਰਿਓ ਵੀ ਛੱਡ ਤਾਜ਼ਾ ਰਸ ਗੰਨੇ ਦਾ। ਆਜੋ ਮਿੱਤਰੋ, ਆਜੋ ਆਜੋ ਮੇਰੀਓ ਭੈਣੋ। ਥੋੜੇ ਦਾ ਉਹ ਲੈ ਲਓ ਜੀ। ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜਿਹੜੇ ਦਾ।
ਧੰਨ ਜੀਉ ਤੇ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਤ ਵਿਚਾਰੈ। ਇਹ ਅਨੇਕ ਨਾ ਨੇਤ ਰਹੈ, ਜਸ ਨਾਮ ਚੜੈ ਭਵ ਸਾਗਰ ਤਾਰੈ। ਧੀਰਜ ਥਾਮ ਬਣਾਇ ਇਹ ਤਨ, ਬੁੱਧ ਸੁਦੀਪਕ ਜੋ ਉਜਿਆਰੈ। ਗਿਆਨੇ ਕੀ ਭੱਟੀ ਮਨੋ ਹਾਥ ਲੈ, ਤਾਕਰ ਤਾਕ ਦੁਆਰ ਬੁਹਾਰੈ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ
ਅੱਜ ਦੇ ਵਲੌਗ ਦੀ ਕਰਦੇ ਹਾਂ ਜੀ ਸਮਾਪਤੀ ਇੱਥੇ ਹੀ। ਮਿਲਦੇ ਹਾਂ ਜੀ ਅਗਲੇ ਵਲੌਗ 'ਚ।
ਬਣ ਕਰਾ ਸਗਲੀ ਪੁਰੀ ਸਮੇਤ।
ਸਤਿ ਸ਼੍ਰੀ ਅਕਾਲ।